ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਅਮਰੀਕ ਸਿੰਘ ਪ੍ਰਿੰਸ ਤੇ ਤੁਸੀਂ ਦੇਖ ਰਹੇ ਹੋ tehelka ਟੀਵੀ। tehelka ਦੇ ਵਿਸ਼ੇਸ਼ ਪ੍ਰੋਗਰਾਮ ਵਿੱਚ ਅੱਜ ਤੁਹਾਨੂੰ ਲੈ ਕੇ ਆਇਆ Ward No. ਬਾਨਵੇਂ ਦੇ ਵਿੱਚ, ਜਿੱਥੇ ਅਕਾਲੀ ਦਲ ਦੀ ਉਮੀਦਵਾਰ ਅ, ਅਰੋੜਾ ਜੀ ਤੁਹਾਡੇ ਨਾਲ ਗੱਲਬਾਤ ਕਰਨਗੇ ਅਤੇ ਦੱਸਣਗੇ ਵੀ ਇਸ ਅਕਾਲੀ ਦਲ ਪਾਰਟੀ ਦੇ ਵਿੱਚ ਤੇ ਕਿਸ ਤਰ੍ਹਾਂ ਆਏ, ਕਦ ਤੱਕ ਆਏ, ਕਦ ਤੋਂ ਆਏ ਅਤੇ ਇਸ ਪਾਰਟੀ ਦੇ ਵਿੱਚ ਆਉਣ ਤੋਂ ਬਾਅਦ ਇਹਨਾਂ ਨੇ ਕੀ ਕੀ ਐਕਟੀਵਿਟੀਆਂ ਕੀਤੀਆਂ। ਤੇ ਹੁਣ ਆਪਾਂ ਗੱਲ ਕਰਦੇ ਹਾਂ ਅਰੋੜਾ ਜੀ ਨਾਲ। ਅਰੋੜਾ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਅਰੋੜਾ ਜੀ, ਸਭ ਤੋਂ ਪਹਿਲਾਂ ਤੁਸੀਂ ਦੱਸੋ ਵੀ ਕਿਹੜੀ ਪਾਰਟੀ ਚੋਂ ਤੇ ਕਿ- ਕਦ?
ਮੈਂ ਜਗਜੀਤ ਸਿੰਘ ਅਰੋੜਾ, Shiromani Akali Dal ਤੋਂ ਸੀਨੀਅਰ ਵਾਈਸ ਪ੍ਰੈਜ਼ੀਡੈਂਟ, ਜ਼ਿਲ੍ਹਾ ਲੁਧਿਆਣਾ, ਤੇ ਕਾਫੀ ਚਿਰ ਤੋਂ ਮੈਂ ਕਰੀਬ ਚੌਦਾਂ ਪੰਦਰਾਂ ਸਾਲ ਤੋਂ ਅਕਾਲੀ ਦਲ 'ਚ ਹਾਂ ਔਰ ਮੈਂ ਬਹੁਤ ਸਾਰੇ ਅਹੁਦਿਆਂ 'ਤੇ ਇਸ 'ਚ ਮੈਨੂੰ ਮੇਰੀ ਪਾਰਟੀ ਨੇ ਨਵਾਜਿਆ ਹੈਗਾ। ਕਾਫੀ ਸਾਰੇ ਅਹੁਦਿਆਂ 'ਤੇ ਰਿਹਾ ਹਾਂ ਮੈਂ ਤੇ ਇਸ ਵਾਰ ਉਹਨਾਂ ਨੇ ਬਹੁਤ ਮੈਨੂੰ ਇਸ ਕਾਬਲ ਸਮਝਿਆ ਹੈ। ਮੈਂ ਸ਼ੁਕਰਗੁਜ਼ਾਰ ਹਾਂ ਪਾਰਟੀ ਹਾਈ ਹਾਈ ਕਮਾਨ ਦਾ ਤੇ ਲੋਕਲ ਲੀਡਰਸ਼ਿਪ ਦਾ ਵੀ ਕਿ ਉਹਨਾਂ ਨੇ ਮੈਨੂੰ ਕੌਂਸਲਰ ਦੀ ਟਿਕਟ ਦੇ ਕੇ ਬੜਾ ਮਾਣ ਸਨਮਾਨ ਬਖਸ਼ਿਆ ਹੈ। ਮੈਂ ਉਹਨਾਂ ਦਾ ਸਭ ਦਾ ਧੰਨਵਾਦ ਕਰਦਾ ਹਾਂ।
ਅਰੋੜਾ ਸਾਹਿਬ, ਕੌਂਸਲਰ ਟਿਕਟ ਤਾਂ ਤੁਹਾਨੂੰ ਮਿਲ ਗਈ, ਤੁਸੀਂ ਕੱਲ ਤੁਸੀਂ ਫਾਰਮ ਵੀ ਭਰੇ ਆਂਦੇ ਤੇ ਕੌਂਸਲਰ ਸੀਟ ਉਮੀਦ ਹੈ ਵੀ ਤੁਸੀਂ ਜਿੱਤੋਗੇ। ਜਿੱਤਣ ਤੋਂ ਪਹਿਲਾਂ ਤੁਸੀਂ ਕਿਹੜੇ ਕਿਹੜੇ ਪਬਲਿਕ ਦੇ ਕੰਮ ਕੀਤੇ ਤੇ ਜਿੱਤਣ ਤੋਂ ਬਾਅਦ ਤੁਸੀਂ ਕਿੱਥੋਂ ਸ਼ੁਰੂਆਤ ਕਰੋਗੇ?
ਮੈਂ ਦੇਖੋ ਜੀ, ਮੈਂ ਰਾਜਨੀਤਿਕ ਪਾਰਟੀਆਂ 'ਚ ਤਾਂ ਰਿਹਾ ਮੈਂ ਔਰ ਕਾਫੀ ਅਹੁਦਿਆਂ 'ਤੇ ਰਹਿੰਦੇ ਹੋਇਆ ਮੈਂ ਕਾਫੀ ਸਮਾਜ ਸੇਵਾ ਦੇ ਕੰਮ ਕੀਤੇ ਨੇ, ਲੋਕ ਭਲਾਈ ਦੇ ਕੰਮ ਕੀਤੇ ਨੇ, ਜਿਸ ਤਰ੍ਹਾਂ ਕਿ ਬੱਚਿਆਂ ਨੂੰ ਫਰੀ ਕਿਤਾਬਾਂ ਦੇਣੀਆਂ, ਉਹਨਾਂ ਦੀ ਪੜ੍ਹਾਈ ਦਾ ਵੀ ਕਈਆਂ ਦਾ ਮੈਂ ਖਰਚਾ ਚੁੱਕਿਆ ਹੈ, ਅ, ਔਰਤਾਂ ਨੂੰ ਫਰੀ ਰਾਸ਼ਨ ਵੰਡਣਾ, ਔਰ ਮੈਂ ਹੁਣ ਵੀ ਦਿੰਦਾ ਹਾਂ। ਜਿਹੜਾ ਜ਼ਰੂਰਤਮੰਦ ਹੋਵੇ, ਕੋਈ ਆ ਜਾਏ ਮੇਰੇ ਕੋਲ, ਮੈਂ ਉਹਨਾਂ ਨੂੰ ਫਰੀ ਰਾਸ਼ਨ ਲੈ ਕੇ ਦਿੰਦਾ ਆਪਣੇ ਕੋਲੋਂ। ਔਰ ਜਿਸ ਤਰ੍ਹਾਂ ਵੀ ਮਤਲਬ ਕੋਈ ਸਰਦੀਆਂ 'ਚ ਗਰਮ ਕੱਪੜਿਆਂ ਦੀ ਲੋੜ ਹੈ, ਉਹ ਵੀ ਆਪਾਂ ਲੈ ਕੇ ਦੇਈਦਾ। ਹਰ ਤਰ੍ਹਾਂ ਦਾ ਜੋ ਵੀ ਮਤਲਬ ਮੈਨੂੰ ਯੋਗਦਾਨ ਬਣਦਾ ਹੈ ਮੇਰੇ ਕੋਲੋਂ, ਤੇ ਮੈਂ ਉਹ ਸੇਵਾ ਕਰਨ ਨੂੰ ਹਰ ਵੇਲੇ ਤਤਪਰ ਰਹਿੰਦਾ ਪਬਲਿਕ ਦੀ।
ਅਹ ਅਰੋੜਾ ਸਾਹਿਬ, ਸਭ ਤੋਂ ਪਹਿਲੀ ਗੱਲ ਇਹ ਹੁੰਦੀ ਹੈ ਵੀ ਇਹ ਤਾਂ ਤੁਸੀਂ ਆਪਣੀ ਦ- ਜਿਤਾਈ ਵੀ ਆਪਣੀ ਜੇ ਪ੍ਰ- ਪ੍ਰਾਪਤੀਆਂ ਸੀ ਉਹ ਜਿਤਾਈਆਂ। ਹੁਣ ਪ੍ਰਾਪਤੀਆਂ ਤੋਂ ਬਾਅਦ ਜੇ ਤੁਸੀਂ ਕੌਂਸਲਰ ਜਿੱਤਦੇ ਹੋ ਤਾਂ ਸਭ ਤੋਂ ਪਹਿਲਾਂ ਤੁਸੀਂ ਕਿਹੜਾ ਕੰਮ ਕਰੋਗੇ?
ਸਾਰੇ ਤੋਂ ਪਹਿਲਾਂ ਜੀ, ਜਿਸ ਵਾਰਡ 'ਚ ਮੈਂ ਹਾਂ, ਇੱਥੇ ਸਭ ਤੋਂ ਵੱਡੀ ਸਮੱਸਿਆ ਪਾਣੀ ਦੀ ਹੈਗੀ ਹੈ। ਇੱਥੇ ਟਿਊਬਵੈੱਲ ਦੀ ਸਪਲਾਈ ਨੂੰ ਲੈ ਕੇ ਲੋਕ ਬਹੁਤ ਜ਼ਿਆਦਾ ਪਰੇਸ਼ਾਨ ਨੇ ਔਰ ਮੈਂ ਖੁਦ ਭੁਗਤ ਭੋਗੀ ਹੈਗਾ ਇਸ ਚੀਜ਼ ਦਾ। ਇੱਥੇ ਲੋਕਾਂ ਨੇ ਪਾਣੀ ਦੀ ਸਪਲਾਈ ਤੋਂ ਤੰਗ ਆ ਕੇ ਆਪਣੇ ਘਰਾਂ 'ਚ ਸਮਰਸੀਬਲ ਲਗਾ ਲਏ ਨੇ ਬੜਾ ਮੋਟਾ ਖਰਚਾ ਕਰਕੇ। ਔਰ ਮੈਂ ਚਾਹੁੰਦਾ ਵਾਂ ਕਿ ਪਾਣੀ ਦੀ ਸ ਪਾਣੀ ਜਿਹੜੀ ਕਿ ਹਰ ਵੇਲੇ ਵੇਲੇ ਦੀ ਜ਼ਰੂਰਤ ਹੈ, ਸਵੇਰ ਤੋਂ ਲੈ ਕੇ ਰਾਤ ਤੱਕ ਦੀ, ਤੇ ਇਹ ਹਰ ਘਰ 'ਚ ਔਰ ਆਸਾਨੀ ਨਾਲ ਪਹੁੰਚੇ ਔਰ ਤਿੰਨੋਂ ਟਾਈਮ ਪਹੁੰਚੇ। ਇੱਥੇ ਟਿਊਬਵੈੱਲ ਦਾ ਇਹ ਨਹੀਂ ਪਤਾ ਹੁੰਦਾ ਕਿ ਪਾਣੀ ਕਿਸ ਵੇਲੇ ਚਲਾਉਣਾ ਉਹਨਾਂ ਟਿਊਬਵੈੱਲ ਤੇ ਕਿਸ ਵੇਲੇ ਪਾਣੀ ਆਉਣਾ ਹੈਗਾ। ਔਰ ਦੂਸਰੀ ਗੱਲ ਹੈ ਜੋ ਸਾਡੀ ਇੱਥੇ ਅੰਦਰਲੀ ਸੜਕਾਂ, ਬਾਹਰਲੀ ਸੜਕ ਕੁਝ ਥੋੜ੍ਹੀ ਬਹੁਤ ਬਣੀ ਹੋਈ ਹੈ, ਲੇਕਿਨ ਅੰਦਰਲੀ ਸੜਕਾਂ ਦੀ ਹਾਲਤ ਬੜੀ ਖਸਤਾ ਹੈਗੀ ਹੈ। ਇਹਦੇ ਵਿੱਚ ਵਿਕਾਸ ਦੀ ਜ਼ਰੂਰਤ ਹੈ ਸੜਕਾਂ ਬਣਾਉਣ ਦੀ, ਇਹਨਾਂ ਵੱਲ ਖਾਸ ਤੌਰ 'ਤੇ ਧਿਆਨ ਦਿਆਂਗਾ। ਹੋਰ ਜੋ ਵੀ ਇੱਧਰ ਮੈਨੂੰ ਦਿਖੇਗਾ ਵੀ ਕੋਈ ਕੰਮ ਇਹ ਹੋਣ ਵਾਲਾ ਹੈ, ਪਹਿਲ ਦੇ ਆਧਾਰ 'ਤੇ ਮੈਂ ਉਹ ਸਾਰੇ ਕੰਮ ਕਰਾਵਾਂਗਾ।
ਲੋਕਾਂ ਨੂੰ ਤੁਸੀਂ ਕੀ ਅਪੀਲ ਕਰਨਾ ਚਾਹੋਗੇ?
ਮੈਂ ਅਪੀਲ ਕਰਨਾ ਚਾਹੁੰਦਾ ਜੀ, ਦੇਖੋ, Shiromani Akali Dal ਨੇ ਪਿੱਛੇ ਦਸ ਸਾਲ ਰਾਜ ਕੀਤਾ ਹੈ ਔਰ ਆਪਣੇ ਦਸ ਸਾਲ ਦੇ ਰਾਜ ਵਿੱਚ ਉਹਨਾਂ ਨੇ ਮ ਇੱਕ ਗਲੀਆਂ ਮੁਹੱਲਿਆਂ ਤੋਂ ਲੈ ਕੇ ਪੰਜਾਬ ਦੇ ਹਰ ਖੇਤਰ 'ਚ ਵਿਕਾਸ ਕੀਤਾ। ਸਰਦਾਰ ਪ੍ਰਕਾਸ਼ ਸਿੰਘ ਬਾਦਲ, ਸਰਦਾਰ ਸੁਖਬੀਰ ਸਿੰਘ ਬਾਦਲ ਨੇ ਯੋਗ ਅਗਵਾਈ ਦੇ ਵਿੱਚ ਹਰ ਤਰ੍ਹਾਂ ਦਾ ਵਿਕਾਸ ਕੀਤਾ। ਹਰ ਧਰਮ ਦਾ, ਹਰ ਧਰਮ ਵਾਸਤੇ ਉਹਨਾਂ ਨੇ ਉਹਨਾਂ ਦੇ ਧਾਰਮਿਕ ਸਥਾਨਾਂ ਦੇ ਵਿਕਾਸ ਕੀਤੇ ਨੇ, ਸੜਕਾਂ ਦਾ ਵਿਕਾਸ ਕੀਤਾ, ਸੜਕਾਂ ਦਾ ਜਾਲ ਵਿਛਾਇਆ, ਪੰਜਾਬ ਦੇ ਅੰਦਰ ਹਰ ਤਰ੍ਹਾਂ ਦਾ ਵਿਕਾਸ ਕੀਤਾ। ਔਰ ਮੈਂ ਵਿਸ਼ਵਾਸ ਦਿਲਾਨਾ ਕਿ ਅਗਰ ਤੁਸੀਂ ਅਕਾਲੀ ਦਲ ਨੂੰ ਮੈਨੂੰ ਵੋਟ ਦਿਓਗੇ ਤੇ ਮੈਂ ਤੁਹਾਡਾ ਇੱਕ ਕਾਇਆ ਪਲਟ ਕਰ ਦਿਆਂਗਾ ਤੁਹਾਡੇ ਵਾਰਡ ਦਾ, Ward No. ਬਾਨਵੇਂ ਦਾ। ਤੇ ਪੰਜ ਸਾਲ ਤੁਸੀਂ ਮੈਨੂੰ ਦਿਓ ਇੱਕ ਵਾਰੀ, ਔਰ ਫਿਰ ਤੁਸੀਂ ਆਪ ਹੀ, ਮੈਨੂੰ ਕਹਿਣ ਦੀ ਲੋੜ ਨਹੀਂ ਪਏਗੀ, ਤੁਸੀਂ ਆਪ ਹੀ ਆਪਣੇ ਆਪ ਵੋਟ ਦਿਓਗੇ ਮੈਨੂੰ।
ਇਹ ਸਨ ਅਰੋੜਾ ਸਾਹਿਬ, ਜਿਨ੍ਹਾਂ ਨੇ ਦੱਸਿਆ, ਬੜੇ ਵਿਸਤਾਰ ਦੇ ਨਾਲ ਦੱਸਿਆ ਵੀ ਅਕਾਲੀ ਪਾਰਟੀ ਨੂੰ ਜੇ ਤੁਸੀਂ ਜਿਤਾਉਂਦੇ ਹੋ ਤਾਂ ਅਸੀਂ ਤੁਹਾਡੇ ਕਿਹੜੇ-ਕਿਹੜੇ ਕੰਮ ਕਰਾਂਗੇ। ਇਸ ਤੋਂ ਇਲਾਵਾ ਅਰੋੜਾ ਸਾਹਿਬ ਨੇ ਕਈ ਵਾਰ ਅਸੀਂ ਇਹਨਾਂ ਦੇ ਅ, ਪ੍ਰੋਗਰਾਮਾਂ ਤੇ ਗਏ, ਇਹਨਾਂ ਦੇ ਬਲੱਡ ਡੋਨੇਟ ਕੈਂਪ ਭੁੱਲ ਗਏ। ਇਹਨਾਂ ਨੇ ਕਈ ਜਗ੍ਹਾ ਬਲੱਡ ਡੋਨੇਟ ਕੈਂਪ ਵੀ ਲਾਏ ਨੇ, ਲੋਕਾਂ ਦੀ ਜਾਨਾਂ ਵੀ ਬਚਾਈਆਂ ਨੇ। ਤੇ ਹੁਣ ਤੁਸੀਂ tehelka ਟੀਵੀ ਤੋਂ ਇਜਾਜ਼ਤ ਦਿਓ। ਜੈ ਹਿੰਦ।